ਰਾਸ਼ਟਰਪਤੀ ਜੋਨਲ ਟਰੰਪ ਦੇ ਸਖਤ ਵੀਜ਼ਾ ਨਿਯਮਾਂ ਅਤੇ ਟਰੰਪ ਅਸ਼ਾਸਨ ਦੇ ਵੱਲੋਂ ਲਾਗੂ ਕੀਤੀਆਂ ਜਾ ਰਹੀਆਂ ਇਮੀਗ੍ਰੇਸ਼ਨ ਪਾਬੰਦੀਆਂ ਨੇ ਭਾਰਤੀ ਪ੍ਰਵਾਸੀ ਦੇ ਵਿੱਚ ਹੁਣ ਡਰ ਪੈਦਾ ਕਰ ਦਿੱਤਾ ਹੈ ਸਥਿਤੀ ਇਨੀ ਗੰਭੀਰ ਹੋ ਗਈ ਹੈ ਕਿ ਜ਼ਿਆਦਾਤਰ ਲੋਕ ਆਪਣੇ ਘਰ ਛੱਡਣ ਤੋਂ ਵੀ ਡਰਦੇ ਨੇ ਇੱਕ ਸਰਵੇਖਣ ਦਾ ਹਵਾਲਾ ਦਿੰਦੇ ਹੋਏ ਕਿ ਐਫ ਐਫ ਅਤੇ ਐਨ ਵਾਈ ਟੀ ਨੇ ਕਿਹਾ ਕਿ ਜ਼ਿਆਦਾਤਰ ਪ੍ਰਵਾਸੀ ਹੁਣ ਅਮਰੀਕੀ ਇਮੀਗ੍ਰੇਸ਼ਨ ਅਧਿਕਾਰੀਆਂ ਦੀ ਜਾਂਚ ਤੋਂ ਬਚਣ ਦੇ ਲਈ ਵਿਦੇਸ਼ੀ ਯਾਤਰਾ ਤੋਂ ਪਰਹੇਜ਼ ਕਰ ਰਹੇ ਨੇ ਕੈਂਸਰ ਫੈਮਿਲੀ ਫਾਊਂਡੇਸ਼ਨ ਕੇਐਫਐਫ ਅਤੇ ਇੱਕ ਰਿਪੋਰਟ ਦੁਆਰਾ ਕੀਤੇ ਗਏ 2025 ਦੇ ਸਰਵੇਖਣ ਦੇ ਅਨੁਸਾਰ ਅਮਰੀਕਾ ਵਿੱਚ ਰਹਿਣ ਵਾਲੇ ਲਗਭਗ 27% ਪ੍ਰਵਾਸੀਆਂ ਨੇ ਜਾਣਬੁੱਝ ਕੇ ਯਾਤਰਾ ਕਰਨਾ ਬੰਦ ਕਰ ਦਿੱਤਾ ਹੈ ਚਿੰਤਾ ਵਾਲੀ ਗੱਲ ਇਹ ਹੈ ਕਿ ਇਹ ਡਰ ਗੈਰ ਕਾਨੂੰਨੀ ਪ੍ਰਵਾਸੀ ਤੱਕ ਸੀਮਤ ਨਹੀਂ ਰਿਹਾ ਇਥੋਂ ਤੱਕ ਕਿ ਵੈਦ ਵੀਜ਼ਾ ਅਤੇ ਨੈਚੁਰਲਾਈਜ਼ਡ ਨਾਗਰਿਕਤਾ ਵਾਲੇ ਵੀ ਆਪਣੇ ਘਰ ਛੱਡਣ ਤੋਂ ਝਿਜਕਦੇ ਨੇ ਸਿਰਫ ਉਦੋਂ ਹੀ ਯਾਤਰਾ ਕਰਦੇ ਨੇ ਜਦੋਂ ਬਹੁਤ ਜ਼ਰੂਰੀ ਹੋਵੇ ਇਹ ਵਿਅਕਤੀ ਘੱਟ ਪ੍ਰੋਫਾਈਲ ਵੀ ਰੱਖਦੇ ਨੇ ਇਸ ਤਰ੍ਹਾਂ ਤੋਂ ਕੈਦੀਖਾਨੇ ਉਹਨਾਂ ਨੂੰ ਗ੍ਰਿਫਤਾਰ ਕਰ ਸਕਦੇ ਨੇ ਅਤੇ ਦੇਸ਼ ਨਿਕਾਲਾ ਵੀ ਦੇ ਸਕਦੇ ਨੇ ਰਿਪੋਰਟ ਵਿੱਚ ਕਿਹਾ ਗਿਆ ਕਿ ਵੈਦ ਵੀਜ਼ਾ ਵਾਲੇ 80% ਲੋਕ ਅਤੇ ਨੈਚਰਲਾਈਜ਼ਡ ਵੀਜ਼ਾ ਧਾਰਕਾਂ ਦੇ ਵਿੱਚੋਂ 15% ਦੀ ਯਾਤਰਾ ਕਰਨਾ ਬੰਦ ਕਰ ਦਿੱਤੇ। ਇਜ਼ਰਾਨ ਲਗਭਗ 2/3 ਜਾਂ 30% ਗੈਰ ਦਸਤਾਵੇਜ਼ੀ ਪ੍ਰਵਾਸੀ ਘਰੇਲੂ ਅਤੇ ਅੰਤਰਰਾਸ਼ਟਰੀ ਯਾਤਰਾ ਦੋਵਾਂ ਤੋਂ ਪਰਹੇਜ਼ ਕਰ ਰਹੇ ਨੇ। ਅਮਰੀਕਾ ਵਿੱਚ ਇਸ ਸਮੇਂ ਕ੍ਰਿਸਮਸ ਜਾਂ ਛੁੱਟੀਆਂ ਚੱਲਦੀਆਂ ਨੇ ਅਤੇ ਕਈ ਦਿਨ ਛੁੱਟੀਆਂ ਹੁੰਦੀਆਂ ਨੇ। ਹਰ ਸਾਲ ਅਜਿਹੀ ਸਥਿਤੀ ਦੌਰਾਨ ਬਹੁਤ ਗਿਣਤੀ ਦੇ ਵਿੱਚ ਲੋਕ ਯਾਤਰਾ ਕਰਦੇ ਨੇ ਪਰ ਇਸ ਵਾਰ ਯਾਤਰਾ ਦੇ ਵਿੱਚ ਕਾफी ਕਮੀ ਆਈ ਹੈ। ਕੀ ਐਫਐਫ ਅਤੇ ਐਨਵਾਈਟਿਡੀਆਂ ਸਰਵੇਖਣ ਦੇ ਰਿਪੋਰਟਰ ਦੱਸੁੰਦੇ ਨੇ ਕਿ 트럼ਪ ਪ੍ਰਸ਼ਾਸਨ ਦੇ ਅਧੀਨ ਹਵਾਈ ਅੜਿਆਂ ਤੇ ਸਖਤ ਸੁਰੱਖਿਆ ਉਪਾਅ ਕੀਤੇ ਜਾ ਰਹੇ ਨੇ ਕਰੇਲੋ ਉਡਾਨਾਂ ਦੇ ਨਿਗਰਾਨੀ ਕੀਤੀ ਜਾ ਰਹੀ ਹੈ ట్రాన్స్‌ਪੋਰਟ ਸੇਫਟੀ ਐਡਮਿਨਿਸਟ੍ਰੇਸ਼ਨ ਨੇ ਕਰੇਲ ਯਾਤਰੀ ਜਿਵੇਂ ਕਿ ਯਾਤਰੀ ਮੈਨੀਫੈਸਟ ਨੂੰ ਇਮੀਗ੍ਰੇਸ਼ਨ ਅਤੇ ਕਸਟਮਜ਼ ਐਨਫੋਰਸਮੈਂਟ ਅਧਿਕਾਰੀਆਂ ਨਾਲ ਸਾਂਝਾ ਕਰਨਾ ਵਿਸ਼ਤੁਕਾ ਦਿੱਤਾ ਹੈ ਇਹ ਇਸ ਲਈ ਕੀਤਾ ਜਾ ਰਿਹਾ ਹੈ ਤਾਂ ਜੋ ਗੈਰ ਕਾਨੂੰਨੀ ਤੌਰ ਤੇ ਰਹੇ ਪਰਵਾਸੀਆਂ ਨੂੰ ਗ੍ਰਿਫਤਾਰ ਕੀਤਾ ਜਾ ਸਕੇ ਹਿਰਾਸਤ ਦੇ ਵਿੱਚ ਲਿਆਂਦਾ ਜਾ ਸਕੇ ਅਤੇ ਦੇਸ਼ ਤੋਂ ਕੱਢਿਆ ਜਾ ਸਕੇ ਇਸ ਦੌਰਾਨ ਅਮਰੀਕਾ ਦੀ ਇੱਕ ਔਰਤ ਸ਼ਿਕਾ ਐਸ ਦਾ ਕਹਿਣਾ ਜੋ ਕਿ ਟੈਕਸਾਸ ਵਿੱਚ ਰਹਿੰਦੀ ਹੈ ਤੇ ਉਸ ਦਾ ਮੰਨਣਾ ਹੈ ਕਿ ਉਸਨੇ 2 ਸਾਲਾਂ ਬਾਅਦ ਆਪਣੇ ਮਾਪਿਆਂ ਨੂੰ ਮਿਲਣ ਦੇ ਲਈ ਭਾਰਤ ਲਈ ਟਿਕਟ ਬੁੱਕ ਕਰਵਾਈਆਂ ਸਨ ਪਰ H1B ਪੇਸ਼ੇਵਰਤਾ ਦੀ ਖਾਤੂਚਾਹ ਅਤੇ ਮੁਲਾਕਾਤਾਂ ਦੇ ਵਿੱਚ ਦੇਰੀ ਦੀਆਂ ਰਿਪੋਰਟਾਂ ਤੋਂ ਬਾਅਦ ਉਸ ਨੂੰ ਆਪਣੀ ਯਾਤਰਾ ਮੁਲਤਵੀ ਕਰਨੀ ਲਈ ਮਜਬੂਰ ਹੋਣਾ ਪਿਆ ਸ਼੍ਰੀਖਾਤੇ ਪਿਤਾ ਜੋ ਮੁੰਬਈ ਦੇ ਵਿੱਚ ਰਹਿੰਦੇ ਨੇ ਉਹਨਾਂ ਨੇ ਕਿਹਾ ਕਿ ਮੇਰੀ TH1B ਵੀਜ਼ਾ ਉੱਤੇ ਹੈ ਅਤੇ ਭਾਵੇਂ ਉਸ ਨੂੰ ਇਸ ਸਮੇਂ ਐਕਸਟੈਂਸ਼ਨ ਜਾਂ ਸਟੈਂਪਿੰਗ ਦੀ ਲੋੜ ਨਹੀਂ ਹੈ ਪਰ ਅਸੀਂ ਉਸ ਨੂੰ ਆਪਣੀ ਯਾਤਰਾ ਮੁਲਤਵੀ ਕਰਨ ਦੀ ਸਲਾਹ ਦਿੱਤੀ ਹੈ ਅਸੀਂ ਨਹੀਂ ਚਾਹੁੰਦੇ ਕਿ ਉਸ ਨੂੰ ਕਿਸੇ ਬੇਲੋੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਵੇ 10 ਜੁਲਾਈ ਤੋਂ ਟ੍ਰਾਂਪ ਦੇ ਪ੍ਰਸ਼ਾਸਨ ਨੇ H1B ਅਤੇ H4 ਵੀਜ਼ਾ ਦੇ ਨਾਲ ਸੰਬੰਧਿਤ ਕਈ ਨਿਯਮਾਂ ਦੇ ਵਿੱਚ ਬਦਲਾਅ ਕੀਤਾ ਹੈ ਜਿਸ ਉਸਿੱਦਾਂ ਸਾਰੇ ਪਾਤੀਆ ਤੇ ਪਏ ਰਿਮੋਟ ਵਿਜ਼ਨ ਵਿਨੀਕਰਨ ਨੂੰ ਖਤਮ ਕਰ ਦਿੱਤਾ ਗਿਆ ਨਵੀਂ ਅਸਦਿਆਂ ਤੇ ਭਾਰੀ ਫੈਸਲ ਲਗਾਈ ਗਈ ਹੈ ਅਤੇ ਵੀਜ਼ਾ ਜਾਰੀ ਕਰਨ ਤੋਂ ਪਹਿਲਾਂ ਸੋਸ਼ਲ ਮੀਡੀਆ ਸਕਰੀਨਿੰਗ ਨੂੰ ਵੀ ਲਾਜ਼ਮੀ ਕਰ ਦਿੱਤਾ ਗਿਆ ਇਸ ਨਾਲ ਬਹੁਤ ਸਾਰੇ ਭਾਰਤੀ ਪੇਸ਼ੇਵਰ ਫਸ ਕੇ ਨੇ ਤੇ ਇਮੀਗ੍ਰੇਸ਼ਨ ਵਕੀਲਾ ਅਤੇ ਮਾਈਕਰੋਸਾਫਟ ਅਤੇ ਗੂਗਲ ਵਰਗੀਆਂ ਵੱਡੀਆਂ ਕੰਪਨੀਆਂ ਨੇ ਆਪਣੇ ਕਰਮਚਾਰੀਆਂ ਨੂੰ ਗੈਰ ਜ਼ਰੂਰੀ ਵਿਦੇਸ਼ੀ ਯਾਤਰਾ ਤੋਂ ਬਚਣ ਦੇ ਲਈ ਕਿਹਾ। ਰਾਸ਼ਟਰਪਤੀ ਡੋਨਾਲਡ ਜੰਪ ਤੇ ਸਖਤ ਵੀਜ਼ਾ ਨਿਯਮਾਂ ਅਤੇ ਟਰੰਪ ਐਸ਼ਾ ਅਸੰਦੇਭਲੂ ਲਾਗੂ ਕੀਤੇ ਗਿਆ ਚਾਰੀਆਂ ਇਮੀਗ੍ਰੇਸ਼ਨ ਪਾਬੰਦੀਆਂ ਨੇ ਭਾਰਤੀ ਪ੍ਰਵਾਸੀਆਂ ਦੇ ਵਿੱਚ ਹੁਣ ਡਰ ਪੈਦਾ ਕਰ ਦਿੱਤਾ ਹੈ। ਸਥਿਤੀ ਨੇ ਗੰਭੀਰ ਹੋ ਗਈ ਹੈ ਕਿ ਜ਼ਿਆਦਾਤਰ ਲੋਕ ਆਪਣੇ ਕਰਛਦਨ ਤੋਂ ਬਿਤਾਦੇ ਨਹੀਂ ਇੱਕ ਸਰਵੇਖਣ ਦਾ ਹਵਾਲਾ ਦਿੰਦੇ ਹੋਏ ਕਿ FF ਅਤੇ NYT ਨੇ ਕਿਹਾ ਕਿ ਜ਼ਿਆਦਾਤਰ ਪ੍ਰਵਾਸੀ ਹੁਣ ਅਮਰੀਕੀ ਇਮੀਗ੍ਰੇਸ਼ਨ ਅਧਿਕਾਰਕੀਆਂ ਦੀ ਜਾਂਚ ਤੋਂ ਬੱਚਿਆਂ ਦੇ ਲਈ ਵਿਦੇਸ਼ੀ ਯਾਤਰਾ ਤੋਂ ਪਰਹੇਜ਼ ਕਰ ਰਹੇ ਨੇ ਕੈਂਸਰ ਫੈਮਿਲੀ ਫਾਊਂਡੇਸ਼ਨ KFF ਅਤੇ ਇੱਕ ਰਿਪੋਰਟ ਦੁਆਰਾ ਕੀਤੇ ਗਏ 2025 ਦੇ ਸਰਵੇਖਣ ਦੇ ਅਨੁਸਾਰ ਅਮਰੀਕਾ ਵਿੱਚ ਰਹਿਣ ਵਾਲੇ ਲਗਭਗ 27% ਪ੍ਰਵਾਸੀਆਂ ਨੇ ਜਾਣਬੁੱਝ ਕੇ ਯਾਤਰਾ ਕਰਨਾ ਬੰਦ ਕਰ ਦਿੱਤਾ ਹੈ ਚਿੰਤਾਵਲੀ ਗੱਲ ਇਹ ਹੈ ਕਿ ਇਹ ਡਾਟਾ ਗੈਰਕਾਨੂੰਨੀ ਪਰਵਾਸੀਆਂ ਤੱਕ ਸੀਮਤ ਨਹੀਂ ਰਿਹਾ ਇਥੋਂ ਤੱਕ ਕਿ ਵੈਧ ਵੀਜ਼ਾ ਅਤੇ ਨੈਚਰਲਾਈਜ਼ਡ ਨਾਗਰਿਕਤਾ ਵਾਲੇ ਵੀ ਆਪਣੇ ਘਰਛੇੜਮ ਤੋਂ ਛਿਜਕਤੇ ਨਹੀਂ ਸਿਰਫ ਉਹ ਲੋਕ ਹੀ ਯਾਤਰਾ ਕਰਦੇ ਨੇ ਜਿਨ੍ਹਾਂ ਬਹੁਤ ਜ਼ਰੂਰੀ ਹੋਵੇ ਇਹ ਵਿਅਕਤੀ ਘੱਟ ਪ੍ਰੋਫਾਈਲ ਵੀ ਰੱਖਦੇ ਨੇ ਇਸ ਤਰ੍ਹਾਂ ਤੋਂ ਅਧਿਕਾਰੀ ਉਹਨਾਂ ਨੂੰ ਗ੍ਰਿਫਤਾਰ ਕਰ ਸਕਦੇ ਨੇ ਅਤੇ ਦੇਸ਼ ਨਿਕਾਲਾ ਵੀ ਦੇ ਸਕਦੇ ਨੇ ਰਿਪੋਰਟ ਵਿੱਚ ਕਿਹਾ ਗਿਆ ਹੈ ਕਿ ਵੈਧ ਵੀਜ਼ਾ ਵਾਲੇ 80% ਲੋਕ ਅਤੇ ਨੈਚਰਲਾਈਜ਼ਡ ਵੀਜ਼ਾਧਾਰਕਾਂ ਦੇ ਵਿੱਚੋਂ 15% ਦੀ ਯਾਤਰਾ ਕਰਨੋਂ ਬੰਦ ਕਰ ਦਿੱਤੇ। ਇਸ ਦੌਰਾਨ ਲਗਭਗ 2/3 ਜਾਂ 30% ਗੈਰ ਦਸਤਾਵੇਜ਼ੀ ਪ੍ਰਵਾਸੀ ਘਰੇਲੂ ਅਤੇ ਅੰਤਰਰਾਸ਼ਟਰੀ ਯਾਤਰਾ ਦੋਵਾਂ ਤੋਂ ਪਰਹੇਜ਼ ਕਰ ਰਹੇ ਨੇ। ਅਮਰੀਕਾ ਵਿੱਚ ਇਸ ਸਮੇਂ 크ਿਸਮਸ ਜਾਂ ਛੁੱਟੀਆਂ ਚੱਲਦੀਆਂ ਨੇ ਅਤੇ ਕਈ ਦਿਨ ਛੁੱਟੀਆਂ ਹੁੰਦੀਆਂ ਨੇ। ਹਰ ਸਾਲ ਅਜਿਹੀ ਸਥਿਤੀ ਦੌਰਾਨ ਬਹੁਤ ਕਿੰਨੇ ਤੇ ਵਿੱਚ ਲੋਕ ਯਾਤਰਾ ਕਰਦੇ ਨੇ ਪਰ ਇਸ ਵਾਰ ਯਾਤਰਾ ਦੇ ਵਿੱਚ ਕਾਫੀ ਕਮੀ ਆਈ ਹੈ। KFF ਅਤੇ NYT ਜਾਂ ਸਰਵੇਖਣਾਂ ਦੀ ਰਿਪੋਰਟਾਂ ਦੱਸਦੀਆਂ ਨੇ ਕਿ ਟ੍ਰੰਪ ਪ੍ਰਸ਼ਾਸਨ ਦੇ ਅਧੀਨ ਹਵਾਈ ਅੜਿਆਂ ਤੇ ਸਖਤ ਸੁਰੱਖਿਆ ਉਪਾਅ ਕੀਤੇ ਗਏ ਕਰੇਲੂ ਉਡਾਨਾਂ ਦੀ ਨਿਗਰਾਨੀ ਕੀ ਚੱਲ ਰਹੀ ਹੈ ਟ੍ਰਾਂਸਪੋਰਟ ਸੇਫਟੀ ਐਡਮਿਨਿਸਟ੍ਰੇਸ਼ਨ ਨੇਰੇਲੂ ਯਾਤਰੀ ਜਿਵੇਂ ਕਿ ਯਾਤਰੀ ਮੈਨੀਫੈਸਟ ਨੂੰ ਇਮੀਗ੍ਰੇਸ਼ਨ ਅਤੇ ਕਸਟਮਜ਼ ਐਨਫੋਰਸਮੈਂਟ ਅਧਿਕਾਰੀਆਂ ਦੇ ਨਾਲ ਸਾਂਝਾ ਕਰਨਾ ਵਿਸ਼ਤੁਕਾ ਦਿੱਤੇ ਇਹ ਇਸ ਲਈ ਕਿਤਾ ਯਾਤਰੀਆਂ ਤਾਂ ਜੋ ਗੈਰ ਕਾਨੂੰਨੀ ਤੌਰ ਤੇ ਰਹ ਰਹੇ ਪ੍ਰਵਾਸੀ ਨੂੰ ਗ੍ਰਿਫਤਾਰ ਕੀਤਾ ਜਾ ਸਕੇ ਹਿਰਾਸਤ ਵਿੱਚ ਲਿਆ ਜਾ ਸਕੇ ਅਤੇ ਦੇਸ਼ ਤੋਂ ਕੱਢਿਆ ਜਾ ਸਕੇ ਇਸ ਦੌਰਾਨ ਅਮਰੀਕਾ ਦੀ ਇੱਕ ਔਰਤ ਸ਼ੀਗਾ ਐਸ ਦਾ ਕਹਿਣਾ ਜੋ ਕਿ ਟੈਕਸਾਸ ਵਿੱਚ ਰਹਿੰਦੀ ਹੈ ਤੇ ਉਸ ਦਾ ਮੰਨਣਾ ਹੈ ਕਿ ਉਸ ਨੇ 2 ਸਾਲ ਬਾਅਦ ਆਪਣੇ ਮਾਪਿਆਂ ਨੂੰ ਮਿਲਣ ਦੇ ਲਈ ਭਾਰਤ ਲਈ ਟਿਕਟ ਬੁੱਕ ਕਰਵਾਈਆਂ ਸਨ ਪਰ H1B ਪੇਸ਼ੇਵਰਤਾ ਦੀ ਖਾਤੂ ਜਾਂਚ ਅਤੇ ਮੁਲਾਕਾਤਾਂ ਦੇ ਵਿੱਚ ਦੇਰੀ ਦੀਆਂ ਰਿਪੋਰਟਾਂ ਤੋਂ ਬਾਅਦ ਉਸ ਨੂੰ ਆਪਣੀ ਯਾਤਰਾ ਮਉltਵੀ ਕਰਨੀ ਦੇ ਲਈ ਮਜਬੂਰ ਹੋਣਾ ਪਿਆ ਸ਼ਖਤ ਪਿਤਾ ਜੋ ਮੁੰਬਈ ਦੇ ਵਿੱਚ ਰਹਿੰਦੇ ਨੇ ਉਹਨਾਂ ਨੇ ਕਿਹਾ ਕਿ ਮੇਰੀ T H1B ਵੀਜ਼ਾ ਉੱਤੇ ਹੈ ਅਤੇ ਭਾਵੇਂ ਉਸ ਨੂੰ ਇਸ ਸਮੇਂ ਐਕਸਟੈਂਸ਼ਨ ਜਾਂ ਸਟੈਂਪਿੰਗ ਦੀ ਲੋੜ ਨਹੀਂ ਹੈ ਪਰ ਅਸੀਂ ਉਸ ਨੂੰ اپنی ਯਾਤਰਾ ਮੁਲਤਵੀ ਕਰਨ ਦੀ ਸਲਾਹ ਦਿੱਤੀ ਹੈ ਅਸੀਂ ਨਹੀਂ ਚਾਹੁੰਦੇ ਕਿ ਉਹਨੂੰ ਕਿਸੇ ਬੇਲੋੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਵੇ 10 ਜੁਲਾਈ ਤੋਂ ਅਜਨਾ ਟ੍ਰੰਪ ਦੇ ਪ੍ਰਸ਼ਾਸਨ ਨੇ H1B ਅਤੇ H4 ਵੀਜ਼ਾ ਦੇ ਨਾਲ ਸੰਬੰਧਿਤ ਕਈ ਨਿਯਮਾਂ ਦੇ ਵਿੱਚ ਬਤਲਾਵ ਦਿੱਤੇ ਜਿਉ ਜੋ ਸਿੱਧਾ ਭਾਰਤੀਆਂ ਤੇ ਪਿਆ ਰਿਮੋਟ ਵੀਜ਼ਨ ਨਵੀਕਰਨ ਨੂੰ ਖਤਮ ਕਰ ਦਿੱਤਾ ਗਿਆ ਨਵੀਆਂ ਅਸਦਿਆਂ ਤੇ ਭਾਰੀ ਫੀਸ ਲਗਾਈ ਗਈ ਹੈ ਅਤੇ ਵੀਜ਼ਾ ਜਾਰੀ ਕਰਨ ਤੋਂ ਪਹਿਲਾਂ ਸੋਸ਼ਲ ਮੀਡੀਆ ਸਕ੍ਰੀਨਿੰਗ ਨੂੰ ਵੀ ਲਾਜ਼ਮੀ ਕਰ ਦਿੱਤਾ ਗਿਆ ਇਸ ਨਾਲ ਬਹੁਤ ਸਾਰੇ ਭਾਰਤੀ ਪੇਸ਼ੇਵਰ ਫਸ ਕੇ ਨਹੀਂ ਤੇ ਇਮੀਗ੍ਰੇਸ਼ਨ ਵਕੀਲਾ ਅਤੇ ਮਾਈਕਰੋਸਾਫਟ ਅਤੇ ਗੂਗਲ ਵਰਗੀਆਂ ਵੱਡੀਆਂ ਕੰਪਨੀਆਂ ਨੇ ਆਪਣੇ ਕਰਮਚਾਰੀਆਂ ਨੂੰ ਗਿਆ ਜ਼ਰੂਰੀ ਵਿਦੇਸ਼ੀ ਯਾਤਰਾ ਤੋਂ بچਣ ਦੇ ਲਈ ਕਿਹਾ। ਰਾਸ਼ਟਰਪਤੀ ਡੋਨਾਲਡ ਟਰੰਪ ਦੇ ਸਖਤ ਵੀਜ਼ਾ ਨਿਯਮਾਂ ਅਤੇ ਟਰੰਪ ਐਸ਼ੂ ਅਸੰਦੇਭਲੂ ਲਾਗੂ ਕੀਤੀਆਂ ਚਾਰੀਆਂ ਇਮੀਗ੍ਰੇਸ਼ਨ ਪਾਬੰਦੀਆਂ ਨੇ ਭਾਰਤੀ ਪ੍ਰਵਾਸੀਆਂ ਦੇ ਵਿੱਚ ਹੁਣ ਡਰ ਪੈਦਾ ਕਰ ਦਿੱਤਾ ਹੈ। ਸਥਿਤੀ ਇਨੀ ਗੰਭੀਰ ਹੋ ਗਈ ਹੈ ਕਿ ਜ਼ਿਆਦਾਤਰ ਲੋਕ ਆਪਣੇ ਘਰ ਛੁੱਟਣ ਤੋਂ ਵੀ ਡਰਦੇ ਨੇ। ਇੱਕ ਸਰਵੇਖਣ ਦਾ ਹਵਾਲਾ ਦਿੰਦੇ ਹੋਏ ਕਿ ਐਫਐਫ ਅਤੇ ਐਨਵਾਈਟੀ ਨੇ ਕਿਹਾ ਹੈ ਸਾਧਤ ਪਰਵਾਸੀ ਹੁਣ ਅਮਰੀਕੀ ਮੀਗ੍ਰੇਸ਼ਨ ਅਧਿਕਾਰਕੀਆਂ ਦੀ ਜਾਂਚ ਤੋਂ ਬੱਚੋਂ ਦੇ ਲਈ ਵਿਦੇਸ਼ੀ ਯਾਤਰਾ ਤੋਂ ਪਰਹੇਜ਼ ਕਰ ਰਹੇ ਨੇ ਕੈਨਸਲ ਫੈਮਲੀ ਫਾਊਂਡੇਸ਼ਨ ਕੇ ਐਫਐਫ ਅਤੇ ਇੱਕ ਰਿਪੋਰਟ ਦੁਆਰਾ ਕੀਤੇ ਗਏ 2025 ਦੇ ਸੋਵੇਖਣ ਦੇ ਅਨੁਸਾਰ ਅਮਰੀਕਾ ਵਿੱਚ ਰਹਿਣ ਵਾਲੇ ਲਗਭਗ 70% ਪਰਵਾਸੀਆਂ ਨੇ ਜਾਣ ਪੁੱਛ ਕੇ ਯਾਤਰਾ ਕਰਨਾ ਬੰਦ ਕਰ ਦਿੱਤਾ ਹੈ ਚਿੰਤਾਵਲੀ ਗੱਲ ਇਹ ਹੈ ਕਿ ਇਹ ਡਰ ਗੈਰਕਾਨੂੰਨੀ ਪਰਵਾਸੀਆਂ ਤੱਕ ਸੀਮਤ ਨਹੀਂ ਰਿਹਾ ਇਥੋਂ ਤੱਕ ਕਿ ਵੈਧ ਵੀਜ਼ਾ ਤੇ ਨੈਚਰਲਾਈਜ਼ਡ ਜਨਗਤ ਵਾਲੇ ਵੀ ਆਪਣੇ ਕਰਛਦਮ ਤੋਂ ਚੀਖਦੇ ਨੇ ਸਿਰਫ ਉਹੋ ਹੀ ਯਾਤਰਾ ਕਰਦੇ ਨੇ ਜਿਹੜੇ ਬਹੁਤ ਜ਼ਰੂਰੀ ਹੋਵੇ ਇਹ ਵਿਅਕਤੀ ਘੱਟ ਪ੍ਰੋਫਾਈਲ ਵੀ ਰੱਖਦੇ ਨੇ ਇਸ ਤਰ੍ਹਾਂ ਤੋਂ ਅਧਿਕਾਰੀ ਉਹਨਾਂ ਨੂੰ ਗ੍ਰਿਫਤਾਰ ਕਰ ਸਕਦੇ ਨੇ ਅਤੇ ਦੇਸ਼ ਨਿਕਾਲਾ ਵੀ ਦੇ ਸਕਦੇ ਨੇ ਰਿਪੋਰਟ ਵਿੱਚ ਕਿਹਾ ਗਿਆ ਕਿ वैध ਵੀਜ਼ਾ ਵਾਲੇ 80% ਲੋਕ ਅਤੇ ਨੈਚਰਲਾਈਜ਼ਡ ਵੀਜ਼ਾ ਧਾਰਕਾਂ ਦੇ ਵਿੱਚੋਂ 15% ਦੀ ਯਾਤਰਾ ਕਰਨੋਂ ਬੰਦ ਕਰ ਦਿੱਤੇ। ਇਜ਼ਰਾਨ ਲਗਭਗ 2/3 ਜਾਂ 30% ਘੈਰ ਦਸਤਾਵੇਜ਼ੀ ਪ੍ਰਵਾਸੀ ਘਰੇਲੂ ਅਤੇ ਅੰਤਰਰਾਸ਼ਟਰੀ ਯਾਤਰਾ ਦੋਵਾਂ ਤੋਂ ਪਰਹੇਜ਼ ਕਰ ਰਹੇ ਨੇ। ਅਮਰੀਕਾ ਵਿੱਚ ਇਸ ਸਮੇਂ 크ਿਸਮਸ ਜਾਂ ਛੁੱਟੀਆਂ ਚੱਲਦੀਆਂ ਨੇ ਅਤੇ ਕਈ ਦਿਨ ਛੁੱਟੀਆਂ ਹੁੰਦੀਆਂ ਨੇ। ਹਰ ਸਾਲ ਅਜਿਹੀ ਸਥਿਤੀ ਦੌਰਾਨ ਬੜੀ ਗਿਣਤੀ ਦੇ ਵਿੱਚ ਲੋਕ ਯਾਤਰਾ ਕਰਦੇ ਨੇ ਪਰ ਇਸ ਵਾਰ ਯਾਤਰਾ ਦੇ ਵਿੱਚ ਕਾਫੀ ਕਮੀ ਆਈ ਹੈ। ਕੀਐਫਐਫ ਅਤੇ ਐਨਵਾਈਟਿਡੀਆਂ ਸਰਵੇਖਣ ਦੇ ਰਿਪੋਰਟਰ ਦੱਸਦਿਏ ਨੇ ਕਿ 트ੰਪ ਪ੍ਰਸ਼ਾਸਨ ਦੇ ਅਧੀਨ ਹਵਾਈ ਅੱਡਿਆਂ ਤੇ ਸਖਤ ਸੁਰੱਖਿਆ ਉਪਾਅ ਕੀਤੇ ਜਾ ਰਹੇ ਨੇ। ਘਰੇਲੂ ਉਡਾਣਾਂ ਦੀ ਨਿਗਰਾਨੀ ਕੀਤੀ ਜਾ ਰਹੀ ਹੈ। ਟ੍ਰਾਂਸਪੋਰਟ ਸੇਫਟੀ ਐਡਮਿਨਿਸਟ੍ਰੇਸ਼ਨ ਨੇ ਘਰੇਲੂ ਯਾਤਰੀ ਮੈਨੀਫੈਸਟ ਨੂੰ ਇਮੀਗ੍ਰੇਸ਼ਨ ਅਤੇ ਕਸਟਮਜ਼ ਐਨਫੋਰਸਮੈਂਟ ਅਧਿਕਾਰੀਆਂ ਨਾਲ ਸਾਂਝਾ ਕਰਨਾ ਵੀ ਸ਼ੁਰੂ ਕਰ ਦਿੱਤਾ ਹੈ।